ਸਿੱਧਾ ਲਾ ਦਿਓ।
ਆ ਜਾਓ ਯਾਰ। ਹੁਣ ਨੀਚੇ ਲਾ ਦਈਏ ਬਾਈ।
ਹੂੰ ਆਰਾਮ ਨਾਲ ਜਾ ਪਿੱਛੇ ਨੂੰ। ਭਰਨਾ ਇਹਦੀ ਅੱਜ ਸੈਫੀ ਜਥੇਬੰਦੀ ਨਿਖੇਧੀ ਕਰਦੀ ਹੈਗੀ। ਇਹ ਤੋਂ ਬਾਅਦ ਇਹ ਇੱਕ ਕੇਂਦਰ ਸਰਕਾਰ ਦੀ ਸ਼ਹਿ ਤੇ ਜਿਹੜਾ ਸਾਰਾ ਕੁਝ ਆ ਉਹ ਹੋ ਰਿਹਾ ਹੈਗਾ। ਪਹਿਲਾਂ ਸੈਨੇਟ ਦੀ ਜਿਹੜੀ ਇਲੈਕਸ਼ਨ ਆ ਗਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹ ਖਤਮ ਕੀਤੀ ਗਈ। ਅੱਜ ਪੰਜਾਬੀ ਯੂਨੀਵਰਸਿਟੀ ਵਿੱਚ ਆਪਾਂ ਖੜੇ ਆ, ਇੱਥੇ ਵੀਸੀ ਨਹੀਂ ਹੈਗਾ। ਉਦੋਂ ਬਿਨਾਂ ਪੰਜਾਬ ਦੀਆਂ ਜਿਹੜੀਆਂ ਸਾਰੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਲਗਭਗ ਛੇ ਛੇ ਮਹੀਨੇ ਦੇ ਵਾਧੇ ਟਪਾ ਰਹੀ ਹੈ ਸਰਕਾਰ, ਇਹਨਾਂ ਨੂੰ ਕੋਈ ਪੱਕਾ ਵੀਸੀ ਨਹੀਂ ਲੱਭ ਰਿਹਾ ਹੈਗਾ। ਸੋ ਜਿਹਦੇ ਲਈ ਅੱਜ ਆਪਾਂ ਇਕੱਠੇ ਹੋਏ ਆ। ਅੱਜ ਆਪਾਂ ਇੱਥੋਂ ਇੱਕ ਸੰਕੇਤਕ ਤੌਰ ਤੇ ਸਰਕਾਰ ਨੂੰ ਚੈਲੰਜ ਕਰਦੇ ਆ ਤੇ ਕਹਿਣਾ ਚਾਹੁੰਦੇ ਆ ਵੀ ਜੇ ਆਉਂਦੇ ਦਿਨਾਂ ਦੇ ਵਿੱਚ ਵਾਈਸ ਚਾਂਸਲਰ ਪੱਕੇ ਦੀ ਨਿਯੁਕਤੀ ਨਾ ਕੀਤੀ ਗਈ ਤਾਂ ਸੈਫੀ ਵੱਲੋਂ ਜਿਹੜਾ ਇੱਕ ਵੱਡਾ ਸੰਘਰਸ਼ ਵਿੱਢਿਆ ਜਾਊਗਾ। ਇੱਥੇ ਖੜ ਜਾ, ਅਸੀਂ ਗਾਹਾਂ ਲੰਘ ਜਾਂਗੇ ਉੱਧਰ, ਇੱਥੇ ਹੀ ਖੜ ਜਾ।
ਕੋਰਨਰ ਤੇ ਖੜ ਜਾ।
ਬਾਈ ਅੱਗੇ ਆ ਜਾਓ ਪੋਸਟਰ ਵਾਲੇ ਸਾਰੇ ਜਾਣੇ।
ਪੋਸਟਰ ਚਾਹੀਦਾ ਕਿਸੇ ਨੂੰ?
ਬਾਈ ਪੋਸਟਰ ਵਾਲੇ ਅੱਗੇ ਆ ਜਾਓ ਸਾਰੇ। ਇੱਥੇ ਖੜ ਜਾ, ਅਸੀਂ ਗਾਹਾਂ ਲੰਘ ਜਾਂਗੇ ਉੱਧਰ, ਇੱਥੇ ਹੀ ਖੜ ਜਾ।
ਕੋਰਨਰ ਤੇ ਖੜ ਜਾ।
ਬਾਈ ਅੱਗੇ ਆ ਜਾਓ ਪੋਸਟਰ ਵਾਲੇ ਸਾਰੇ ਜਾਣੇ।
ਪੋਸਟਰ ਚਾਹੀਦਾ ਕਿਸੇ ਨੂੰ?
ਬਾਈ ਪੋਸਟਰ ਵਾਲੇ ਅੱਗੇ ਆ ਜਾਓ ਸਾਰੇ ਜਾਣੇ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਦੇ ਜਿਹੜਾ ਵੀਸੀ ਦਫ਼ਤਰ ਉਹਦੇ ਬਾਹਰ ਖੜੇ ਆਂਗੇ। ਅ ਪੰਜਾਬੀ ਯੂਨੀਵਰਸਿਟੀ ਦੇ ਜਿਹੜਾ ਵਾਈਸ ਚਾਂਸਲਰ ਦਾ ਅਹੁਦਾ ਗਾ ਲਗਭਗ ਛੇ ਮਹੀਨੇ ਤੋਂ ਉਹ ਖਾਲੀ ਵਾਂਗੂ ਪਿਆ ਗਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇੱਥੇ ਜਿਹੜਾ ਪੱਕਾ ਵਾਈਸ ਚਾਂਸਲਰ ਉਹਦੀ ਨਿਯੁਕਤੀ ਨਹੀਂ ਕੀਤੀ ਗਈ। ਅੱਜ ਤੁਸੀਂ ਦੇਖ ਸਕਦੇ ਹੋ ਸਾਨੂੰ ਸੈਫੀ ਜਥੇਬੰਦੀ ਵੱਲੋਂ ਮਜਬੂਰਨ ਪੰਜਾਬੀ ਯੂਨੀਵਰਸਿਟੀ ਦੇ ਵਿਹੜੇ ਦੇ ਵਿੱਚ ਵਾਈਸ ਚਾਂਸਲਰ ਲਾਪਤਾ ਦੇ ਜਿਹੜੇ ਨੇਗੇ ਪੋਸਟਰ ਉਹ ਲਾਉਣੇ ਪੈ ਰਹੇ ਨੇ। ਅੱਜ ਅਸੀਂ ਸੈਫੀ ਜਥੇਬੰਦੀ ਵੱਲੋਂ ਇਹ ਸਮੂਹ ਜਨ ਨੂੰ ਅਪੀਲ ਕਰਦੇ ਹਾਂ ਵੀ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਪਤਾ ਦੱਸਣ ਅਤੇ ਉਹਨਾਂ ਨੂੰ ਲੱਭਣ ਦੇ ਵਿੱਚ ਮਦਦ ਕਰਨ ਵਾਲੇ ਨੂੰ ਸੈਫੀ ਵੱਲੋਂ ਜਿਹੜਾ ਉਹ ਬਣਦਾ ਇਨਾਮ ਦਿੱਤਾ ਜਾਊਗਾ। ਸੋ ਅਸੀਂ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਪੰਜਾਬੀ ਯੂਨੀਵਰਸਿਟੀ ਜਿਹੜਾ ਉਹ ਵਾਈਸ ਚਾਂਸਲਰ ਆ ਉਹ ਲੱਭਿਆ ਜਾਵੇ। ਕਿਉਂ ਇਹ ਸਾਨੂੰ ਕਿਉਂ ਕਹਿਣੇ ਪਏ ਇਹ ਸ਼ਬਦ? ਪੰਜਾਬ ਸਰਕਾਰ ਵੱਲੋਂ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਹੈਗਾ ਉਹ ਨਹੀਂ ਲਗਾਇਆ ਗਿਆ ਪਿਛਲੇ ਛੇ ਮਹੀਨਿਆਂ ਤੋਂ।
ਪੰਜਾਬ ਸਰਕਾਰ ਵੱਲੋਂ ਆਏ ਦਿਨੀ ਜਿਹੜੇ ਹਾਇਰ ਐਜੂਕੇਸ਼ਨ ਸੈਕਟਰੀ ਨੇਗੇ, ਉਹਨਾਂ ਨੂੰ ਵਾਧਾ ਦੇ ਦਿੱਤਾ ਜਾਂਦਾ ਗਾ। ਪਿਛਲੇ ਦਿਨਾਂ ਦੇ ਵਿੱਚ ਤਾਂ ਦਸ ਦਿਨ ਬਿਨਾਂ ਵਾਧੇ ਤੋਂ ਵੀ ਯੂਨੀਵਰਸਿਟੀ ਚੱਲਦੀ ਰਹੀ। ਸੋ ਇਹ ਇਹ ਯੂਨੀਵਰਸਿਟੀ ਦਾ ਉਹ ਹਾਲ ਹੈਗਾ ਜਿਹੜਾ ਬਿਨਾਂ ਡਰਾਈਵਰ ਤੋਂ ਬੱਸ ਦਾ ਹੋਵੇ, ਜੇ ਬੱਸ ਦਾ ਡਰਾਈਵਰ ਨਾ ਹੋਵੇ ਤਾਂ ਉਹ ਬੱਸ ਆ ਜਿਹੜੀ ਉਹ ਖਤਾਨਾਂ 'ਚ ਡਿੱਗੂਗੀ। ਉਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਆ ਜਿਹੜੀ ਅੱਜ ਉਹ ਉਹ ਨਿਘਾਰ ਵੱਲ ਜਾ ਰਹੀ ਆ। ਪਿਛਲੇ ਦਿਨਾਂ ਤੁਸੀਂ ਦੇਖਿਆ ਹੋਣਾ ਜਿਹੜਾ ਯੂਥ ਫੈਸਟ ਹੋਇਆ, ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਵੀ ਜਿਹੜਾ ਯੂਥ ਫੈਸਟ ਦੇ ਵਿੱਚ ਵਾਈਸ ਚਾਂਸਲਰ ਨਹੀਂ ਸੀਗਾ। ਇਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਹੈਗੀ। ਇਹ ਉਸੇ ਤਰ੍ਹਾਂ ਹੀ ਹੋ ਰਿਹਾ ਪੰਜਾਬ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਜਿਵੇਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਸੈਨੇਟ ਨੂੰ ਖਤਮ ਕਰਕੇ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਰਹੀ ਆ, ਉਸੇ ਤਰ੍ਹਾਂ ਪੰਜਾਬ ਸਰਕਾਰ ਵੀ ਕੇਂਦਰ ਦੀ ਸ਼ਹਿ ਦੇ ਉੱਤੇ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਉਹਨੂੰ ਨਹੀਂ ਲਗਾ ਰਹੀ ਹੈਗੀ ਪਿਛਲੇ ਛੇ ਮਹੀਨੇ ਤੋਂ। ਉਦੋਂ ਬਿਨਾਂ ਜਿਹੜੀਆਂ ਪੰਜਾਬ ਦੀਆਂ ਹੋਰ ਯੂਨੀਵਰਸਿਟੀਆਂ ਨੇਗੀਆਂ, ਉਹਨਾਂ ਨੂੰ ਵੀ ਖਤਮ ਕੀਤਾ ਜਾ ਰਿਹਾ ਹੈਗਾ। ਇਹਨਾਂ ਦੇ ਜਿਹੜੇ ਅਸੀਂ ਚਾਹੁੰਦੇ ਆ ਵੀ ਸਰਕਾਰ ਇਸ ਵੱਲ ਜਲਦੀ ਤੋਂ ਜਲਦੀ ਕੋਈ ਐਕਸ਼ਨ ਲਵੇ, ਨਹੀਂ ਅਸੀਂ ਸਮੂਹ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਵੀ ਆਓ ਰਲ ਇਕੱਠੇ ਹੋ, ਪੰਜਾਬ ਦੀਆਂ ਯੂਨੀਵਰਸਿਟੀਆਂ ਨੂੰ ਬਚਾਈਏ।